ਸਰਕਾਰ ਦਾਅਵਾ ਕਰਦੀ ਹੈ ਕਿ ਜਿਹੜੇ ਅਸੀਂ ਹਰ ਅਕਾਊਂਟ 'ਚ ਇੰਨਾ ਪੈਸਾ ਪਾ ਰਹੇ ਹਾਂ, ਲੇਕਿਨ ਰਿਐਲਿਟੀ ਵਿੱਚ ਜਿਹੜੇ ਸਟੈਂਡਰਡ ਅਕਾਊਂਟਸ ਦੇਖੇ ਜਾ ਰਹੇ ਹੈ, ਉਹਨਾਂ ਦੀ ਗਿਣਤੀ ਕਿਤੇ ਜ਼ਿਆਦਾ ਹੈ ਔਰ ਜਿਹੜੇ ਅਸਲੀ ਕਿਸਾਨ ਹੈ, ਜਿਨ੍ਹਾਂ ਨੂੰ ਇਹਦਾ ਫਲ ਮਿਲਣਾ ਚਾਹੀਦਾ, ਉਹਨਾਂ ਨੂੰ ਬਹੁਤ ਘੱਟ ਇਹਦਾ ਉਹ ਜਿਹੜਾ ਪੈਸਾ ਹੈ ਉਹ ਟਰਾਂਸਫਰ ਹੋ ਪਾਉਂਦਾ ਹੈ। ਸਰਕਾਰ ਨੂੰ ਚਾਹੀਦਾ ਕਿ ਕੁਝ ਇਸ ਬਾਰੇ ਵੀ ਕੋਈ ਮੈਕੈਨਿਜ਼ਮ ਬਣਾਉਣ ਤਾਂ ਕਿ ਜਿਹੜੇ ਅਸਲੀ ਕਿਸਾਨ ਹੈ, ਜਿਹੜੇ ਜਿਹੜੇ ਲੋੜਵੰਦ ਕਿਸਾਨ ਹੈ, ਉਹਨਾਂ ਤੱਕ ਇਹ ਮਦਦ ਜ਼ਰੂਰ ਪਹੁੰਚੇ।
ਬਿਲਕੁਲ ਠੀਕ ਹੈ ਸੰਧੂ ਸਾਹਿਬ, ਜੋ ਇਹ ਫਿਗਰਾਂ ਨੇ ਇਹ ਸਿਰਫ ਹਿਸਾਬੀ ਕਿਤਾਬੀ ਕਾਗਜ਼ਾਂ ਦੇ ਵਿੱਚ ਹੈਗੀਆਂ ਨੇ। ਮੈਂ ਤੁਹਾਨੂੰ ਸਪਸ਼ਟ ਕਰਦਾ, ਦੋ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਨਾ। ਪਿੱਛੇ ਜੇ ਸਕੀਮ ਆਈ ਹਾਈ ਵੈਲਿਊ ਐਡਡ, ਜਿਹੜਾ ਪ੍ਰੋਡਿਊਸ ਹੈ ਫਾਰਮਰ ਦੀ, ਉਹਨੂੰ ਟਰਾਂਸਪੋਰਟ ਕਰਨ ਲਈ ਵਹੀਕਲ ਫਾਈਨੈਂਸ ਕਰਨਾ। ਕੁੱਲ ਜਹਾਨ ਨੇ ਸੂਮੋ ਤੇ ਉਸ ਤੋਂ ਬਾਅਦ ਇਨੋਵਾ ਗੱਡੀਆਂ ਟੈਕਸੀਆਂ ਪਾ ਕੇ ਚਲਾਤੀਆਂ ਨਾਨ ਫਾਰਮਰਾਂ ਨੇ। ਇਹਦੇ ਤੇ ਕਿਉਂ ਚੈੱਕ ਨਹੀਂ ਸੀ ਹੋ ਸਕਦਾ? ਸਰਕਾਰ ਦੀ ਨੀਅਤ ਹੁੰਦੀ, ਬੈਂਕਿੰਗ ਦੀ ਨੀਅਤ ਹੁੰਦੀ ਤੇ ਸਭ ਕੁਝ ਚੈੱਕ ਪਾ ਉਹ ਵੀ ਦਿੱਤਾ ਕਿਸਾਨੀ ਦੇ ਕਰਜ਼ੇ ਦੇ ਵਿੱਚ।
ਤਿੰਨ ਜੋੜ ਲਓ, ਤਿੰਨ।
ਹੁਣ ਆ ਜਿਹੜੀ ਪੀਐਮ ਕਿਸਾਨ ਨਿਧੀ ਦੀ ਗੱਲ ਹੋ ਰਹੀ ਹੈ, ਜਿਹੜਾ ਦੇ ਰਹੇ ਨੇ ਸਨਮਾਨ ਦੋ ਹਜ਼ਾਰ ਰੁਪਈਆ, ਤੇ ਇਹ ਕਿੰਨਾ ਰੋਜ਼ ਦਾ ਸੋਲਾਂ ਰੁਪਈਏ ਨਹੀਂ ਬਣਦਾ। ਲੇਕਿਨ ਜਿਹੜਾ ਕਿਸਾਨੀ ਦੀ ਇਨਪੁਟ ਕਾਸਟ ਦੇ ਉੱਤੇ ਅਠਾਰਾਂ ਪਰਸੈਂਟ ਤੋਂ ਵੱਧ ਦਾ ਜੀਐਸਟੀ ਲਾ ਦਿੱਤਾ, ਜੇ ਅੱਠ ਲੱਖ ਟਰੈਕਟਰ ਨੇ ਇੱਥੇ ਤੇ ਜੇ ਤਿੰਨ ਸਾਲ 'ਚ ਇੱਕ ਵਾਰੀ ਟਰੈਕਟਰ ਦੇ ਟਾਇਰ ਬਦਲੇ ਨੇ ਤੇ ਉਹਦੇ ਤੇ ਅਠਾਰਾਂ ਪਰਸੈਂਟ ਜਿਹੜਾ ਵੈਟ ਰਿਕਵਰੀ ਹੋ ਗਈ ਏ, ਉਹ ਤੇ ਕਿਸਾਨੀ ਨੂੰ ਮੁੜੀ ਨਾ। ਚਲੋ ਇਹਨਾਂ ਚੀਜ਼ਾਂ ਨੂੰ ਛੱਡੀਏ, ਹੁਣ ਮੈਂ ਇੱਕ ਪ੍ਰਿੰਸੀਪਲ ਦੀ ਗੱਲ ਕਰਦਾ। ਪ੍ਰਿੰਸੀਪਲ ਡਿਸੀਜਨ ਤੇ ਨੇਕ ਨੀਤੀ ਦੇ ਨਾਲ ਸਰਕਾਰ ਨੂੰ ਕੰਮ ਕਰਨਾ ਚਾਹੀਦਾ। ਪਿਛਲੇ ਦਸ ਸਾਲ ਦੇ ਵਿੱਚ ਭਾਰਤ ਸਰਕਾਰ ਨੇ ਕਿੰਨਾ ਖੇਤੀ ਇਨਫਰਾਸਟ੍ਰਕਚਰ ਦੇ ਉੱਤੇ ਖਰਚਾ ਕੀਤਾ, ਇਹਦੇ ਅੰਕੜੇ ਤੁਹਾਡੇ ਸਾਹਮਣੇ ਆਣਗੇ ਤੇ ਹੈਰਾਨ ਕੁੰਨ ਨੇ।
ਰਵਨੀਤ ਬਰਾੜ ਜੀ ਕਿੱਥੇ ਬੈਠੇ?
ਦੂਸਰੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਕਿੰਨੀਆਂ ਨਹਿਰਾਂ ਰੀਮਾਡਲ ਹੋਈਆਂ ਨੇ। ਸਾਡੀ ਹੋਸ਼ 'ਚ ਦੋ ਹਜ਼ਾਰ ਦੋ ਦੇ ਵਿੱਚ ਅਪਰ ਬਰੀ ਦੁਆਬ ਕਨਾਲ ਜਿਹੜੀ ਲਾਈਫ ਲਾਈਨ ਹੈ, ਉਸ ਤੋਂ ਬਾਅਦ ਰੀਮਾਡਲ ਨਹੀਂ ਹੋਈ। ਬਾਈ ਸਾਲ ਕੋਈ ਕਣਕ ਉਹਦਾ ਕੰਡਾ ਨਹੀਂ ਭੁਰਿਆ, ਕੋਈ ਪੁਲ ਨਹੀਂ ਬਣਿਆ, ਕੋਈ ਖਾਲ ਨਹੀਂ ਢੱਠਾ, ਕੋਈ ਉਹਦਾ ਸੂਆ ਨਹੀਂ ਟੁੱਟਾ। ਕਿੰਨਾ ਇਨਫਰਾਸਟ੍ਰਕਚਰ ਚ ਆਇਆ। ਹਰ ਸਾਲ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਬਣੀ ਸੀ ਕਿਸਾਨੀ ਨੂੰ ਪ੍ਰਫੁੱਲਤ ਕਰਨ ਲਈ, ਛੇ ਹਜ਼ਾਰ ਕਰੋੜ ਤੇ ਆ ਗਈ ਹੈ, ਕਿਸੇ ਵੇਲੇ ਤੇਤੀ, ਚੌਂਤੀ, ਪੈਂਤੀ ਹਜ਼ਾਰ ਕਰੋੜ ਰੁਪਈਏ ਦੇ ਕੋਲ ਸੀ। ਤੀਸਰੀ ਗੱਲ ਆ ਗਈ ਕਿ ਸਬਸਿਡੀ ਦਿੱਤੀ, ਅੱਗੇ ਸਬਸਿਡੀ ਤੇ ਗਈ ਕਿਸਾਨੀ ਨੇ, ਹੁਣ ਤੇ ਫੈਕਟਰੀਆਂ ਪੈਦਾ ਕਰਨ ਵਾਲਿਆਂ ਨੂੰ ਗਈਆਂ ਜਿਨ੍ਹਾਂ ਨੇ ਖਾਦ ਬਣਾਈ, ਉਹਦੀ ਇਨਵੈਂਟਰੀ ਕਿਹਨੇ ਚੈੱਕ ਕੀਤੀ? ਹੁਣ ਤੀਸਰੀ ਗੱਲ ਆ ਗਈ ਕਿ ਕਿਸਾਨੀ ਦੀ ਜਦੋਂ ਤੁਸੀਂ ਆਮਦਨੀ ਦੁੱਗਣੀ ਕਰਨ ਦੀ ਗੱਲ ਕਰ ਰਹੇ ਹੋ, ਕਿੰਨੀਆਂ ਕੁ ਚੀਜ਼ਾਂ ਫੈਕਟਰ ਇਨ ਕੀਤੀਆਂ ਗਈਆਂ ਨੇ? ਮੈਂ ਖੁਦ ਕਾਸਟ ਪ੍ਰਾਈਸਸ ਕਮਿਸ਼ਨ ਦੇ ਸੀਐਫਸੀਪੀ ਦੇ ਚੇਅਰਪਰਸਨ ਨੂੰ ਮਿਲਿਆ। Punjab ਦੇ ਵਿੱਚ ਖੇਤੀ ਨੂੰ ਪ੍ਰਫੁੱਲਤ ਕਰਨ ਲਈ ਤੇ ਉਹਦੀ ਪ੍ਰੋਸੈਸਿੰਗ ਕਰਨ ਲਈ ਕਿੰਨਾ ਕੁ ਜ਼ੋਰ ਦਿੱਤਾ ਗਿਆ ਪਿਛਲੇ ਸਾਲਾਂ ਦੇ ਵਿੱਚ? ਸਭ ਤੋਂ ਵੱਧ ਅਸੀਂ ਕਣਕ ਪੈਦਾਵਾਰ ਕਰਦੇ ਹਾਂ, ਸਭ ਤੋਂ ਵੱਧ ਦੁੱਧ ਸਾਡਾ ਪੈਦਾਵਾਰ Punjab ਦੀ ਸਾਰੇ ਦੇਸ਼ 'ਚ ਬਾਰਾਂ ਸੌ ਰੋਜ਼ ਦੀ ਮਿਲੀਲੀਟਰ ਦੇ ਕੋਲ ਹੁੰਦੀ ਹੈ ਪ੍ਰਤੀ ਵਿਅਕਤੀ। ਇੱਕ ਵੇਲੇ ਇੱਕ ਸੌ ਬਿਆਸੀ ਲੱਖ ਟਨ ਅਸੀਂ ਕਣਕ ਪੈਦਾ ਕਰਤੀ। ਕਿੰਨੀਆਂ ਕੁ ਬਿਸਕੁਟਾਂ ਦੀਆਂ ਫੈਕਟਰੀਆਂ ਨੇ? ਟਨਾਂ 'ਚ ਕਣਕ ਜਾਂਦੀ ਹੈ, ਟਨਾਂ 'ਚ ਮਿਲਕ ਪਾਊਡਰ ਜਾਂਦਾ, ਪ੍ਰੋਸੈਸ ਹੋ ਕੇ ਗ੍ਰਾਮਾਂ 'ਚ ਆ ਕੇ ਬਿਸਕੁਟ ਵਿਕਦਾ। ਉਹਦੇ ਤੇ ਕਿਉਂ ਨਹੀਂ ਸਰਕਾਰ ਨੇ ਪ੍ਰੋਸੈਸਿੰਗ ਤੇ ਧਿਆਨ ਦਿੱਤਾ?